ਸਤਿ ਸ੍ਰੀ ਅਕਾਲ ਬਾਈ ਜੀ, ਤੇ ਤੁਹਾਡੇ ਵਾਸਤੇ ਅੱਜ ਇੱਕ ਬਾਈ ਨਵੀਂ ਹੋਰ ਅਪਡੇਟ ਲੈ ਕੇ ਆਏ ਆ। ਕਾਫੀ ਦਿਨਾਂ ਤੋਂ ਮੈਂ ਪਹਿਲਾਂ ਵੀ ਇਹ ਨਿਊਜ਼ ਸੁਣੀ ਸੀਗੀ ਤੇ ਬਾਕੀ ਵੀ ਨਿਊਜ਼ ਤਾਂ ਹੁਣ ਆਈ ਆ। ਅਸੀਂ ਲੋਕਲ ਇੱਥੇ ਦੇਖਿਆ ਸੀਗਾ ਤੇ ਦੇਖਿਆ ਇਹ ਸੀਗਾ ਬਾਈ ਜੀ, ਜਿੱਦਾਂ ਕਹਿ ਲਓ ਵੀ ਯੂ ਐਸ ਏ 'ਚ ਮੁੰਡੇ ਪੜ੍ਹਨ ਵਾਸਤੇ ਜਾਂਦੇ ਸੀ ਬੱਚੇ, ਇੰਡੀਆ ਤੋਂ ਕਹਿ ਲਓ ਜਾਂ ਕੋਈ ਹੋਰ ਕੰਟਰੀਆਂ ਤੋਂ ਕਹਿ ਲਓ, ਇਹ ਕਾਫੀ ਵੱਡਾ ਅਪਡੇਟ ਆ। ਜਿੱਦਾਂ ਪੜ੍ਹਨ ਲਈ ਜਾਂਦੇ ਸੀ, ਉਹਨਾਂ ਨੂੰ ਇੱਕ ਪਹਿਲਾਂ ਡੇਟ ਬੁੱਕ ਕਰਨੀ ਪੈਂਦੀ ਸੀਗੀ, ਜਿੱਦਾਂ ਕਹਿ ਲਓ ਇੰਟਰਵਿਊ ਕਹਿ ਲਓ, ਜਾਂ ਉਹ ਬੁਲਾਉਂਦੇ ਸੀ, ਕੁਝ ਸਵਾਲ ਪੁੱਛਦੇ ਸੀਗੇ ਤੇ ਉਹਦੀ ਇੰਟਰਵਿਊ ਜੇ ਆਪਾਂ ਇੰਡੀਆ ਵੀ ਕਹਿੰਦੇ, ਇੰਡੀਆ ਵੀ ਸਾਲ-ਸਾਲ ਲੱਗ ਜਾਂਦਾ ਸੀ, ਦੋ ਦੋ ਸਾਲ ਲੱਗ ਜਾਂਦੇ ਸੀ ਇੰਡੀਆ ਤੋਂ ਇੰਟਰਵਿਊ ਜੇ ਬੁੱਕ ਕਰਦੇ ਸੀਗੇ। ਤੇ ਵਿੱਚ ਇਹਦੇ ਵਿੱਚ ਬਈ ਕੋਈ ਹੋਰ ਵੀ ਹੈਗੇ ਸੀ ਵਿੱਚ, ਜਿੱਦਾਂ ਕੁਝ ਜ਼ਿਆਦਾ ਪੈਸੇ ਲੈ ਕੇ ਉਹ ਕੀ ਹੁੰਦਾ ਸੀ ਡੇਟ, ਜਿੱਦਾਂ ਕੋਈ ਜੇ ਤੁਸੀਂ ਆਪ ਟਾਈਮ ਕੱਢਦੇ ਰਹੋਗੇ ਜਾਂ ਕਹਿ ਲਓ ਕਿਸੇ ਨੂੰ ਪੈਸੇ ਦੇਤੇ, ਇੱਥੇ ਵੀ ਪੰਜ ਚਾਰ ਸੌ ਡਾਲਰ ਲੈ ਲੈਂਦੇ ਸੀਗੇ, ਜਾਂ ਕੀ ਹੁੰਦਾ ਸੀ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪ ਟਾਈਮ ਦੇਖਦੇ ਰਹਿੰਦੇ, ਡੇਲੀ ਬਾਰਾਂ ਵਜੇ ਅਪਡੇਟ ਕਰਦੇ ਰਹਿੰਦੇ। ਤਾਂ ਕੀ ਹੁੰਦਾ ਸੀ, ਜੇ ਕਿਸੇ ਨੇ ਅਪਾਰਟਮੈਂਟ ਇੰਟਰਵਿਊ ਲਈ ਮੰਨ ਲਓ ਕੈਂਸਲ ਕੀਤੀ ਹੁੰਦੀ ਤਾਂ ਉਹਦੀ ਜਗ੍ਹਾ ਤੇ ਆਪਣਾ ਟਾਈਮ ਮਿਲ ਜਾਂਦਾ ਸੀ ਜਲਦੀ। ਤਾਂ ਮੁੰਡੇ ਇੱਥੇ ਪਹਿਲਾਂ ਸਾਲ ਦਾ ਟਾਈਮ ਬੁੱਕ ਹੁੰਦਾ ਪਹਿਲੀ ਵਾਰੀ, ਉਹਨੂੰ ਕਰਦੇ ਕਰਦੇ ਦੋ ਤਿੰਨ ਮਹੀਨਿਆਂ ਤੇ ਲਿਆਉਂਦੇ ਸੀਗੇ। ਤਾਂ ਕੀ ਹੁੰਦੇ ਸੀ, ਇੰਟਰਵਿਊ ਦੀ ਡੇਟ ਨੇੜੇ ਆ ਜਾਂਦੀ ਤਿੰਨ ਕੁ ਮਹੀਨਿਆਂ ਦੀ, ਜੇ ਮੰਨ ਲਓ ਅੱਜ ਬੁੱਕ ਕਰਾਈ ਹੈ, ਤਿੰਨ ਕੁ ਮਹੀਨੇ ਬਾਅਦ ਇੰਟਰਵਿਊ ਹੁੰਦਾ ਸੀਗਾ। ਤੇ ਕਹਿ ਲਓ ਟੂਰਿਸਟ ਵੀਜ਼ਾ ਤੇ ਇੱਕ ਟੂਰਿਸਟ ਮਲਟੀਪਲ, ਜਿੰਨੇ ਟਾਈਮ ਦੀ ਪਾਸਪੋਰਟ ਦੀ ਵੈਲਿਡਿਟੀ ਪਈ ਹੈ ਤੁਹਾਡੀ, ਅੱਠ ਸਾਲਾਂ ਦੀ, ਸੱਤ ਸਾਲਾਂ ਦੀ ਜਾਂ ਦਸ ਸਾਲਾਂ ਦੀ, ਓਨੇ ਟਾਈਮ ਦਾ ਇੱਕ ਯੂ ਐਸ ਏ ਦਾ ਵੀਜ਼ਾ ਲੱਗ ਜਾਂਦਾ ਸੀਗਾ। ਹੁਣ ਇਹਦੇ ਵਿੱਚ ਇਹ ਬਦਲਾਅ ਆ ਗਿਆ ਤੇ ਮੈਂ ਕਾਫੀ ਜੀ ਕਾਫੀ ਦਿਨ ਪਹਿਲਾਂ ਮੁੰਡੇ ਗਏ ਸੀ, ਹੁਣ ਬਦਲਾਅ ਇਹ ਆ ਜਾਂਦਾ ਕਿ ਜਿਹੜੇ ਉਹ ਮੁੰਡੇ ਗਏ ਸੀ ਬਾਈ ਜੀ, ਉਹਨਾਂ ਨੇ ਦਫ਼ਤਰ ਜੀ ਕਹਤਾ ਕੈਂਸਲ ਕਰਤਾ, ਉਹਨਾਂ ਨੇ ਕਹਤਾ ਵੀ ਤੁਹਾਡੀ ਕੋਈ ਇੰਟਰਵਿਊ ਨਹੀਂ ਹੁੰਦੀ ਹੈਗੀ, ਤੁਹਾਡੀਆਂ ਇੰਟਰਵਿਊਆਂ ਸੀ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ। ਤੇ ਮੁੰਡੇ ਚੁੱਪਚਾਪ ਵਾਪਸ ਆ ਗਏ। ਉਹ ਹੈਰਾਨ ਹੋ ਗਏ ਵੀ ਗੱਲ ਕੀ ਹੈ ਇਹ, ਵੀ ਜਿਹੜੇ ਤਾਂ ਕੋਈ ਹੋਰ ਬੰਦੇ ਸੀ ਉਰੇ ਵਰਕ ਪਰਮਿਟ ਤੇ ਆਏ ਹੋਏ ਸੀ ਜਾਂ ਵਰਕ ਪਰਮਿਟ ਨੇ ਜਿਨ੍ਹਾਂ ਕੋਲੇ ਸਪਾਊਸ ਵੀਜ਼ੇ ਵਾਲੇ ਹੋ ਗਏ ਜਾਂ ਓਪਨ ਵਰਕ ਪਰਮਿਟ ਵਾਲੇ ਸਟੂਡੈਂਟ ਕੈਟਾਗਰੀ ਤੋਂ ਬਾਹਰ, ਤੇ ਉਹਨਾਂ ਨੂੰ ਤਾਂ ਬੁਲਾਈ ਜਾਂਦੇ ਸੀਗੇ ਵੀ ਇੰਟਰਵਿਊ ਹੋ ਰਹੀਆਂ ਸੀ ਕਈਆਂ ਦੀਆਂ। ਤੇ ਜਿਹੜੇ ਸਟੂਡੈਂਟ ਉਰੇ ਪੜ੍ਹਨ ਹਲੇ ਪੜ੍ਹਾਈ ਚੱਲ ਰਹੀ ਸੀ, ਉਹਨਾਂ ਨੂੰ ਸਾਰਿਆਂ ਨੂੰ ਦਫ਼ਤਰ ਦੇ ਵਿੱਚੋਂ ਕਹਿੰਦੇ ਵੀ ਤੁਹਾਡੀ ਇੰਟਰਵਿਊ ਸੀ ਉਹ ਕੈਂਸਲ ਕਰ ਦਿੱਤਾ ਗਿਆ, ਟਾਈਮ ਜਿਹੜਾ ਤੁਹਾਨੂੰ ਦਿੱਤਾ ਹੋਇਆ ਸੀਗਾ, ਤਾਂ ਕਰਕੇ ਤੁਹਾਡੀ ਇੰਟਰਵਿਊ ਨਹੀਂ ਹੋ ਸਕਦੀ। ਤੇ ਅੱਜ ਇਹ ਨਿਊਜ਼ ਦੇ ਵਿੱਚ ਆਇਆ, ਉਹਨਾਂ ਨੇ ਜੋ ਕਿ ਆਪਣੀ ਕਹਿ ਦਿਓ ਵੀ ਉਹਨਾਂ ਨੇ ਕਮੈਂਟ ਕਰਤਾ ਕਿ ਸਾਡੇ ਇਹ ਨਵਾਂ ਲਾ ਇੱਕ ਵਾਰੀ ਲਾ ਦਿੱਤਾ ਗਿਆ, ਜਿਹੜੇ ਵੀ ਸਟੂਡੈਂਟ ਨੇ ਚਾਹੇ ਉਹ ਕਿਸੇ ਵੀ ਕੰਟਰੀ ਦੇ ਨੇ, ਉਹਨਾਂ ਦੀਆਂ ਜਿਹੜੀਆਂ ਬੁੱਕ ਕੀਤੀਆਂ ਹੋਈਆਂ ਸੀਗੀਆਂ, ਬੁਕਿੰਗ ਸੀ ਲਾ ਲਓ, ਇੰਟਰਵਿਊਆਂ ਸੀਗੀਆਂ, ਉਹ ਸਾਰੀਆਂ ਕੈਂਸਲ ਕਰ ਦਿੱਤੀਆਂ। ਉਹ ਕਹਿੰਦੇ ਅੱਜ ਦੀ ਘੜੀ ਅਸੀਂ ਇੰਟਰਨੈਸ਼ਨਲ ਸਟੂਡੈਂਟ ਨੂੰ ਨਹੀਂ ਇੱਥੇ ਬੁਲਾਉਣਾ ਚਾਹੁੰਦੇ, ਤਾਂ ਕਰਕੇ ਜਿੰਨੀਆਂ ਵੀ ਉਹਨਾਂ ਨੇ ਇੰਟਰਵਿਊ ਸੀ ਕਹਿੰਦੇ ਵੀ ਕੈਂਸਲ ਕਰ ਦਿੱਤੀਆਂ ਨੇ, ਤਾਂ ਸਟੂਡੈਂਟ ਆ ਨਹੀਂ ਸਕਦੇ। ਤੇ ਉਹਨਾਂ ਦੇ ਜਿਹੜਾ ਮੰਤਰੀ ਆ ਉਹਦੇ ਵੱਲੋਂ ਬਿਆਨ ਆਇਆ, ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਹਲੇ ਜਾਰੀ ਰਹਿਣਗੀਆਂ ਇਹ ਜੋ ਲਾ ਲਾਏ ਗਏ ਨੇ ਵੀ ਇੰਟਰਵਿਊ ਕੈਂਸਲ ਕੀਤੀਆਂ ਗਈਆਂ ਨੇ, ਇਹਦੇ ਉੱਤੇ ਜਦੋਂ ਅਗਲੇ ਹੁਕਮ ਆਉਣਗੇ ਉਦੋਂ ਬਾਅਦ ਹੀ ਕੋਈ ਅਪਡੇਟ ਦਿੱਤਾ ਜਾਊਗਾ, ਹਲੇ ਇਹ ਜਾਰੀ ਨੇ।
ਤੇ ਮੰਨ ਕੇ ਚੱਲੋ ਬਾਈ ਜੀ, ਉਹਨਾਂ ਨੇ ਸਟੂਡੈਂਟ ਦਬਕੇ ਨੂੰ ਆਪਦੇ ਬੁਲਾਉਣਾ ਕੈਂਸਲ ਕਰ ਦਿੱਤਾ ਵੀ ਅਸੀਂ ਨਹੀਂ ਬੁਲਾਉਂਦੇ ਹੈਗੇ। ਤੇ ਮੰਨ ਲਓ ਉੱਥੇ ਜਿਹੜੀ ਮੇਨ ਵੱਡੀ ਯੂਨੀਵਰਸਿਟੀ ਸੀ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਜਾਣਦੇ ਹੋ, ਸਾਰੇ ਦਾ ਸੁਪਨਾ ਹੁੰਦਾ ਵੀ ਉੱਥੇ ਹੀ ਪੜ੍ਹਨ ਜਾਣਾ। ਤੇ ਉੱਥੋਂ ਦੇ ਹੁਕਮ ਇਹ ਵੀ ਜਾਰੀ ਕੀਤੇ ਨੇਗੇ, ਭਾਈ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਨੇਗੇ ਉਹ ਆਪਦੀ ਯੂਨੀਵਰਸਿਟੀ ਚੇਂਜ ਕਰ ਲੈਣ, ਕਿਉਂਕਿ ਸਭ ਤੋਂ ਕਹਿੰਦੇ ਸੀ ਨੰਬਰ ਇੱਕ ਯੂਨੀਵਰਸਿਟੀ ਆ, ਸਭ ਤੋਂ ਵਧੀਆ ਪੜ੍ਹਾਈ ਆ ਉਹ ਯੂਨੀਵਰਸਿਟੀ 'ਚ। ਆਪਾਂ ਨਾਂ ਨਹੀਂ ਲੈਣਾ ਚਾਹੁੰਦੇ, ਤੁਹਾਨੂੰ ਪਤਾ ਹੀ ਆ ਕਿਹੜੀ ਯੂਨੀਵਰਸਿਟੀ ਆ ਯੂ ਐਸ ਦੀ ਮੇਨ। ਤਾਂ ਉੱਥੋਂ ਦੀ ਗੌਰਮੈਂਟ ਨੇ ਹੁਕਮ ਕਰ ਦਿੱਤੇ ਜਾਰੀ ਕਿ ਭਾਈ ਜੋ ਵੀ ਉਹ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਬੱਚਾ ਇੰਟਰਨੈਸ਼ਨਲ ਕੋਈ ਵੀ ਆ ਕਿਸੇ ਵੀ ਦੇਸ਼ ਦਾ, ਉਹ ਆਪਦੇ ਯੂਨੀਵਰਸਿਟੀ ਚੇਂਜ ਕਰੋ ਐਪਲੀਕੇਸ਼ਨ ਲਾ ਕੇ, ਜੇ ਉੱਥੇ ਰਹਿਣਾ ਤਾਂ ਤੁਹਾਡਾ ਵੀਜ਼ਾ ਭਾਈ ਰੱਦ ਕਰ ਦਿੱਤਾ ਜਾਊਗਾ, ਤੁਹਾਨੂੰ ਵਾਪਸ ਭੇਜ ਦਿੱਤਾ ਜਾਊ ਡਿਪੋਰਟ। ਆਪ ਜਾਓਗੇ ਤਾਂ ਠੀਕ ਆ, ਨਹੀਂ ਡਿਪੋਰਟ ਕਰਕੇ ਭੇਜਾਂਗੇ ਅਸੀਂ ਜ਼ਬਰਦਸਤੀ। ਤੇ ਜਿਹੜੇ ਵੀ ਉੱਥੇ ਹੁਣ ਸਖਤਾਈ ਬਹੁਤ ਜ਼ਿਆਦਾ ਹੋ ਗਈ, ਉਹ ਡਾਟਾ ਖੰਗਾਲਣ ਲੱਗੇ। ਉਹ ਕਹਿੰਦੇ ਜੋ ਵੀ ਬੱਚਾ ਕਹਿ ਲਓ ਧਰਨਿਆਂ ਦੇ ਵਿੱਚ ਜਾਂ ਹੋਰ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਫੜ ਫੜ ਡਿਪੋਰਟ ਕਰੀ ਜਾਂਦੇ ਨੇਗੇ, ਉਹਨਾਂ ਦੇ ਵੀਜ਼ੇ ਰੱਦ ਕਰੀ ਜਾਂਦੇ ਨੇਗੇ। ਉੱਥੇ ਥੋੜ੍ਹੀ ਜਿਹੀ ਹੋਰ ਸਖਤੀ ਵਧਾਤੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਹ ਸਖਤੀ ਕੈਨੇਡਾ ਦੇ ਵਿੱਚ ਵੀ ਆਊਗੀ, ਅੱਜ ਨਹੀਂ ਤਾਂ ਕੱਲ੍ਹ ਇੱਥੇ ਆ ਹੀ ਜਾਣੀ ਹੈ। ਤੇ ਸੋ ਵੀਰੋ ਬੇਨਤੀ ਆ, ਤੁਸੀਂ ਜਿਨ੍ਹਾਂ ਨੇ ਵੀ ਟਾਈਮ ਲੈਤਾ ਸੀਗਾ interview the U S A the embassy ਵੱਲੋਂ, ਆਪਾਂ ਨੂੰ ਕਹਿ ਲਓ ਸਾਲ ਵੇਟ ਹੋ ਗਿਆ ਸੀ ਜਾਂ ਛੇ ਮਹੀਨੇ ਵੇਟ ਹੋ ਗਏ ਸੀਗੇ, ਤੇ ਉਹ ਤੁਸੀਂ ਇੱਕ ਵਾਰੀ ਬਈ ਕਾਲ ਕਰਕੇ ਜਾਂ ਤੁਸੀਂ ਮੇਲ ਕਰਕੇ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ ਕਿ ਤੁਹਾਡੀ ਇੰਟਰਵਿਊ ਦਾ ਹੋਊਗੀ ਵੀ ਜਾਂ ਕੈਂਸਲ ਹੋਊਗੀ। ਤਾਂ ਇਹੀ ਨਵਾਂ ਅਪਡੇਟ ਸੀ ਬਾਈ ਜੀ। ਦਿਨੋਂ ਦਿਨ ਹੁਣ ਕਾਨੂੰਨ ਸਖਤ ਕਰਦਾ ਜਾਂਦਾ ਇੱਕ ਦੂਜੀ ਕੰਟਰੀ ਤੇ, ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣ ਹਾਲੇ ਹੋਣਾਗਾ। ਅੱਜ ਦੇ ਟਾਈਮ ਹਾਲਾਤ ਬਹੁਤ ਮਾੜੇ ਨੇਗੇ। ਕਹਿੰਦੇ ਨੇ ਦੂਰੋਂ ਹਰ ਚੀਜ਼ ਸੋਹਣੀ ਲੱਗਦੀ ਆ, ਕਹਿਣ ਨੂੰ ਤਾਂ ਸ਼ਿਮਲਾ ਵੀ ਸੋਹਣਾ ਲੱਗਦਾ ਭਰਾ, ਲਦਾਖ ਵੀ ਸੋਹਣਾ ਲੱਗਦਾ ਘੁੰਮਣ ਜਾਈਦਾ, ਤੇ ਸਿੱਕਮ ਵੀ ਸੋਹਣਾ ਲੱਗਦਾ। ਅਸਲ ਦੇ ਵਿੱਚ ਜਿਹੜੇ ਉੱਥੇ ਲੋਕ ਰਹਿੰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਉੱਥੇ ਰਹਿਣਾ ਕਿੰਨਾ ਮੁਸ਼ਕਲ ਆ। ਆਪਾਂ ਨੂੰ ਬਈ ਥੱਲੇ ਪਲੇਨ ਜਗ੍ਹਾ ਵਾਲਿਆਂ ਨੂੰ ਪਹਾੜੀ ਇਲਾਕੇ ਬੜੇ ਸੋਹਣੇ ਲੱਗਦੇ ਨੇ, ਕਿਉਂ ਉੱਥੇ ਦੋ ਚਾਰ ਦਿਨ ਰਹਿਣਾ ਹੁੰਦਾ। ਅਸਲੀ ਮੁਸੀਬਤ ਕੀ ਹੁੰਦੀ ਆ, ਇਹ ਹੱਡੋ ਬੀਤੀ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ ਵੀ ਅਸਲੀ ਹੱਡ ਬੀਤੀ ਤੇ ਸੁਣੀ ਸੁਣਾਈ 'ਚ ਕੀ ਫਰਕ ਹੁੰਦਾ। ਸਤਿ ਸ੍ਰੀ ਅਕਾਲ।